ਬਾਬਾ ਜੀ, ਜੇ ਤੁਹਾਡੇ ਤੇ ਪੁਲਿਸ ਪ੍ਰਸ਼ਾਸਨ ਲਾਠੀ ਚਾਰਜ ਕਰਦਾ, ਤੁਸੀਂ ਟਿਕੇ ਰਹੋਗੇ?
ਸਾਨੂੰ ਕੁਝ ਨਹੀਂ ਕਰਨਾ ਪਵੇ। ਹਾਂਜੀ, ਅਸੀਂ ਕੋਈ ਸਾਨੂੰ ਲਾਠੀਆਂ ਦਾ ਡਰ ਨਹੀਂ, ਜੇ ਗੋਲੀ ਵੀ ਸਾਡੇ ਤੇ ਚਲਾਉਣ ਨਾ ਸਾਨੂੰ ਗੋਲੀ ਦਾ ਡਰ ਆ, ਨਾ ਅਸੀਂ ਗੋਲੀਆਂ ਤੋਂ ਡਰਦੇ ਆ।
ਬਾਬਾ ਜੀ, ਪਹਿਲਾ ਸਵਾਲ ਹੈਗਾ
ਹਾਂਜੀ
ਕਿ ਜਿਹੜੇ ਆਗੂਆਂ ਨੇ ਕੌਮੀ ਇਨਸਾਫ ਮੋਰਚੇ ਦੀ ਸ਼ੁਰੂਆਤ ਕੀਤੀ ਸੀਗੀ ਅੱਜ ਤੋਂ 1.5 ਸਾਲ ਪਹਿਲਾਂ ਚੰਡੀਗੜ੍ਹ ਦੇ ਵਿੱਚ,
ਹਾਂਜੀ ਹਾਂਜੀ,
ਤੇ ਉਹ ਅੱਜ ਆਗੂ ਹੈ ਕਿੱਥੇ ਨੇ, ਕਿਹੜੀ ਖੁੱਡ 'ਚ ਵੜ ਗਏ?
ਇਹ ਜੀ ਜਿਵੇਂ ਹੁਣ ਤੁਸੀਂ ਆਗੂਆਂ ਬਾਰੇ ਸਾਡੇ ਤੋਂ ਪੁੱਛਿਆ ਵਾ ਤੇ ਇਹ ਹੀ ਗੱਲ ਬਹੁਤ ਚੰਗਾ ਸਵਾਲ ਆ ਤੁਹਾਡਾ, ਬਹੁਤ ਵੱਡਾ ਸਵਾਲ ਆ, ਅਹਿਮ ਸਵਾਲ ਆ ਤੁਹਾਡਾ ਜਿਹੜਾ ਪੁੱਛਣਾ ਵੀ ਪੜਦਾ।
ਜੀ,
ਇਹ ਜਿਹੜੇ ਸਾਡੇ ਅੱਜ ਕੌਮ ਦੇ ਆਗੂ ਜਿਨ੍ਹਾਂ ਨੇ ਮੋਰਚੇ ਦੀ ਕਾਲ ਦਿੱਤੀ, ਉਹਦੇ ਵਿੱਚ ਜੇ 7 ਜਨਵਰੀ ਨੂੰ ਪਿੱਛੇ ਮੋਰਚਾ ਲੱਗਾ ਸੀ ਤੇ ਲੋਕਾਂ ਨੇ ਹਜ਼ਾਰਾਂ ਦੇ ਹਿਸਾਬ ਦੇ ਨਾਲ ਮੋਰਚੇ ਦਾ ਸਾਥ।
ਜੀ
ਅੱਜ ਪਤਾ ਨਹੀਂ ਸਾਡੇ ਕੌਮ ਦੇ ਆਗੂ ਸੀ ਜਿਹੜੇ, ਉਹਨਾਂ ਨੇ ਕੌਮ ਨੂੰ ਸਿੱਧੀ ਜਿਹੜੀ ਸਹੀ ਗੱਲ ਨਹੀਂ ਦੱਸੀ ਕਿ ਉਹਨਾਂ ਨੇ ਕੌਮ ਦੇ ਕੋਈ ਹੱਥੀਂ ਘੱਟਾ ਪਾ ਛੱਡੇ।
ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਪ੍ਰਗਟ ਸਿੰਘ ਜੀ, Lokan Di Awaaz TV channel ਤੇ ਆਪ ਜੀ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ ਜੀ।
ਧੰਨਵਾਦ ਆ ਜੀ ਆਪ ਜੀ ਦੇ ਚੈਨਲ ਦਾ, ਤੁਹਾਡਾ ਵੀ ਧੰਨਵਾਦ।
ਦੋਸਤੋ, ਵੱਡੀ ਖਬਰ ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਦੀ ਲੈ ਕੇ ਹਾਜ਼ਰ ਹੋਏ ਹਾਂ। ਸੋ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਨੇ ਦਿੱਤੀ ਵੱਡੀ ਚੇਤਾਵਨੀ, ਮੋਰਚਾ ਅਗਰ ਨਹੀਂ ਚੁੱਕਿਆ ਜਾਂਦਾ ਤਾਂ ਬੈਠੀਆਂ ਸੰਗਤਾਂ ਤੇ ਵੱਡੀ ਕਾਰਵਾਈ ਕੀਤੀ ਜਾਵੇਗੀ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਅਤੇ ਆਪਣੇ ਕਮੈਂਟ ਜ਼ਰੂਰ ਦਿਓ। ਸੋ ਪਿਛਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਬਰਗਾੜੀ ਦੇ ਵਿੱਚ ਮੋਰਚਾ ਲੱਗਿਆ ਸੀਗਾ, ਉਹ ਵੀ ਮੋਰਚਾ ਖੁਰਦ-ਬੁਰਦ ਕੀਤਾ ਗਿਆ। ਭਾਵੇਂ ਤਾਂ ਆਗੂਆਂ ਤੇ ਇਲਜ਼ਾਮ ਵੀ ਲੱਗੇ ਹੈਗੇ ਸੀ ਵੀ ਕਰੋੜਾਂ ਰੁਪਈਏ ਦੇ ਨਾਲ ਉਹ ਮੋਰਚਾ ਵਿਕ ਗਿਆ, ਮੋਰਚਾ ਚੱਕਿਆ ਗਿਆ। ਬਾਕੀ ਜਿਹੜੀਆਂ ਮੰਗਾਂ ਸੀਗੀਆਂ ਸਿੱਖਾਂ ਦੀਆਂ ਜਾਂ ਕੌਮ ਦੀਆਂ ਮੰਗਾਂ ਸੀਗੀਆਂ, ਉਹ ਵਿੱਚ ਹੀ ਰਹਿ ਗਈਆਂ। ਸੋ ਹੁਣ ਜਿਹੜਾ ਦੁਬਾਰਾ ਮੋਰਚਾ ਲੱਗਿਆ ਸੀਗਾ 1.5 ਸਾਲ ਤੋਂ ਕੌਮੀ ਇਨਸਾਫ ਮੋਰਚਾ, ਉਹ ਵੀ ਮੋਰਚਾ ਚੁੱਕ ਲੈਣ ਦੇ ਬਰਾਬਰ ਹੀ ਹੋ ਚੁੱਕਿਆ ਹੈ।
ਹਾਂਜੀ
ਸੋ ਸਾਡੇ ਨਾਲ ਆਗੂ ਹੈਗੇ ਨੇ ਸਿੱਖ ਕੌਮ ਦੇ ਪ੍ਰਚਾਰਕ ਬਾਬਾ ਪ੍ਰਗਟ ਸਿੰਘ ਜੀ, ਬਾਬਾ ਧੱਕੜ ਸਿੰਘ ਜਥੇਬੰਦੀ ਹੈਗੀ ਹੈ ਜਿਹੜੀ, ਸੋ ਸਾਡੇ ਨਾਲ ਫੋਨ ਲਾਈਨ ਤੇ ਹੈਗੇ ਨੇ, ਸੋ ਗੱਲਬਾਤ ਕਰਦੇ ਹਾਂ। ਬਾਬਾ ਜੀ, ਪਹਿਲਾ ਸਵਾਲ ਹੈਗਾ
ਹਾਂਜੀ
ਕਿ ਜਿਹੜੇ ਆਗੂਆਂ ਨੇ ਕੌਮੀ ਇਨਸਾਫ ਮੋਰਚੇ ਦੀ ਸ਼ੁਰੂਆਤ ਕੀਤੀ ਸੀਗੀ ਅੱਜ ਤੋਂ 1.5 ਸਾਲ ਪਹਿਲਾਂ ਚੰਡੀਗੜ੍ਹ ਦੇ ਵਿੱਚ,
ਹਾਂਜੀ ਹਾਂਜੀ,
ਤੇ ਉਹ ਅੱਜ ਆਗੂ ਹੈ ਕਿੱਥੇ ਨੇ, ਕਿਹੜੀ ਖੁੱਡ 'ਚ ਵੜ ਗਏ?
ਇਹ ਜੀ ਜਿਵੇਂ ਹੁਣ ਤੁਸੀਂ ਆਗੂਆਂ ਬਾਰੇ ਸਾਡੇ ਤੋਂ ਪੁੱਛਿਆ ਵਾ ਤੇ ਇਹ ਹੀ ਗੱਲ ਬਹੁਤ ਚੰਗਾ ਸਵਾਲ ਆ ਤੁਹਾਡਾ, ਬਹੁਤ ਵੱਡਾ ਸਵਾਲ ਆ, ਅਹਿਮ ਸਵਾਲ ਆ ਤੁਹਾਡਾ ਜਿਹੜਾ ਪੁੱਛਣਾ ਵੀ ਪੜਦਾ।
ਜੀ
ਇਹ ਜਿਹੜੇ ਸਾਡੇ ਅੱਜ ਕੌਮ ਦੇ ਆਗੂ ਜਿਨ੍ਹਾਂ ਨੇ ਮੋਰਚੇ ਦੀ ਕਾਲ ਦਿੱਤੀ ਉਹਦੇ ਵਿੱਚ ਜੇ 7 ਜਨਵਰੀ ਨੂੰ ਪਿੱਛੇ ਮੋਰਚਾ ਲੱਗਾ ਸੀ ਤੇ ਲੋਕਾਂ ਨੇ ਹਜ਼ਾਰਾਂ ਦੇ ਹਿਸਾਬ ਦੇ ਨਾਲ ਮੋਰਚੇ ਦਾ ਸਾਥ ਦਿੱਤਾ।
ਜੀ, ਬਾਬਾ ਜੀ, 7 ਜਨਵਰੀ 2022 ਨੂੰ ਲੱਗਿਆ ਸੀ ਮੋਰਚਾ।
ਹਾਂਜੀ ਉਹਦੇ 'ਚ ਹਜ਼ਾਰਾਂ ਦਾ ਇਕੱਠ ਹੋਇਆ, ਹਜ਼ਾਰਾਂ ਦੇ ਇਕੱਠ ਦੇ ਨਾਲ ਬਹੁਤ ਕੋਈ 6 ਮਹੀਨੇ ਚੰਗਾ ਮੋਰਚਾ ਚੱਲਦਾ ਰਿਹਾ।
ਜੀ। ਬਾਬਾ ਜੀ, ਹਜ਼ਾਰਾਂ ਦਾ ਇਕੱਠ ਹੋਇਆ ਸੀ, ਲੇਕਿਨ ਜਦੋਂ ਕਾਲ ਦਿੱਤੀ, ਇੱਕ ਦੋ ਵਾਰੀ ਕਾਲ ਵੀ ਦਿੱਤੀ ਸੀਗੀ, ਉਦੋਂ ਲੱਖਾਂ ਦਾ ਇਕੱਠ ਹੋਇਆ।
ਹਾਂਜੀ
ਜੀ।
ਤੇ ਅੱਜ ਪਤਾ ਨਹੀਂ ਸਾਡੇ ਕੌਮ ਦੇ ਆਗੂ ਸੀ ਜਿਹੜੇ, ਉਹਨਾਂ ਨੇ ਕੌਮ ਨੂੰ ਸਿੱਧੀ ਜਿਹੜੀ ਸਹੀ ਗੱਲ ਨਹੀਂ ਦੱਸੀ ਕਿ ਉਹਨਾਂ ਨੇ ਕੌਮ ਦੇ ਕੋਈ ਹੱਥੀਂ ਘੱਟਾ ਪਾ ਛੱਡਿਆ।
ਜੀ ਜੀ
ਉਹਦੇ ਵਿੱਚ ਗੁਰਮੁਖੋ ਪਿਆਰਿਓ, ਜਿਹੜੇ ਅੱਜ 10 ਲੱਖ ਭਾਈ ਜਗਤਾਰ ਸਿੰਘ ਦੇ ਹੁਆਰੇ ਦੇ ਨਾਲ ਆਵਾਜ਼ ਉਠਾ ਕੇ ਕਹਿਣ ਵਾਲੇ ਵੀ ਸਾਡਾ ਜਥੇਦਾਰ ਤਖਤ ਦਾ ਵਾ, ਉਹ ਗੁਰਮੁਖੋ ਪਿਆਰਿਓ ਅੱਜ ਮੋਰਚੇ ਦੇ ਉੱਤੇ ਸੈਂਕੜਿਆਂ ਦੇ ਹਿਸਾਬ ਵੀ ਨਾਲ ਵੀ ਨਜ਼ਰ ਨਹੀਂ ਆਉਂਦੇ ਪਏ ਅੱਜ।
ਜੀ, ਹਾਂ, ਇੱਕਾ ਦੁੱਕਾ ਕੋਈ, ਇੱਕਾ ਦੁੱਕਾ ਵੀ ਹੈ ਨਹੀਂ ਉਹਨਾਂ ਚੋਂ।
ਨਾ ਜੀ ਨਾ, ਉਹਦੇ ਵਿੱਚ ਹੁਣ ਅੱਗੇ ਗਿਣਤੀ ਵੱਧ ਤੋਂ ਵੱਧ ਵੀ ਮਾਰੀਏ ਤੇ ਇਹਨਾਂ ਦੀ 200-400 ਗਿਣਤੀ ਬਣੇਗੀ,
ਜੀ
ਤੇ ਜਿਹੜੇ ਹਜ਼ਾਰਾਂ ਦੇ ਹਿਸਾਬ ਦੇ ਲੱਖਾਂ ਦੇ ਹਿਸਾਬ ਨਾਲ ਸੀ ਗੁਰਮੁਖੋ ਪਿਆਰਿਓ। ਤੇ ਜੇ ਇੱਥੇ ਲੱਖਾਂ ਚੋਂ ਹਜ਼ਾਰਾਂ ਦੇ ਹਿਸਾਬ ਨਾਲ ਉਹ ਲੋਕ ਸੀ ਜਿਨ੍ਹਾਂ ਨੇ ਇੱਥੇ ਮੋਰਚਾ ਆਣ ਕੇ ਮੋਹਾਲੀ ਦੇ ਵਿੱਚ ਲਾਇਆ, ਉਹ ਜਿਹੜੇ ਹੁਣ ਆਗੂਆਂ ਤੋਂ ਲੋਕ ਪੁੱਛੀਦਾ ਉਹਨਾਂ ਨੂੰ ਵੀ ਮੋਰਚੇ ਦਾ ਸਾਥ ਦਿਓ, ਮੋਰਚੇ ਤੇ ਆਓ, ਉਹ ਅੱਗੋਂ ਕਹਿੰਦੇ ਆ ਬਾਬਾ ਜੀ ਜਿਹੜੇ ਕੌਮ ਦੇ ਆਗੂ ਆ ਸਾਡੇ, ਤੁਹਾਡੇ ਜਿਹੜੇ ਆਗੂ ਆ ਉਹ ਸਾਨੂੰ ਸਹੀ ਕਾਲ ਨਹੀਂ ਲਾਉਂਦੇ, ਚਾਹੇ ਸਾਨੂੰ ਅੱਗੋਂ ਵੀ ਜਿਹੜੇ ਮੋਰਚੇ ਦੀ ਸਫਲਤਾ ਹੋਈ ਉਹ ਨਹੀਂ ਵਿਖਾਉਂਦੇ।
ਜੀ ਜੀ
ਉਹ ਇਹਨਾਂ ਗੱਲਾਂ ਤੋਂ ਨਾਰਾਜ਼ ਜਿਹੜੇ ਲੋਕ ਸਾਨੂੰ ਇਸ ਤਰ੍ਹਾਂ ਸ਼ਿਕਾਇਤਾਂ ਲਾਉਂਦੇ ਆ।
ਜੀ
ਮੈਂ ਉਹਨਾਂ ਨੂੰ ਆਖਿਆ ਗੁਰਮੁਖੋ ਤੁਸੀਂ ਕਿਸੇ ਗੱਲ ਨੂੰ ਸਮਝੋ, ਤੁਸੀਂ ਇਹ ਸਮਝੋ ਵੀ ਬੰਦੀ ਸਿੰਘ ਸਾਡੇ ਆ ਨਾ, ਬੰਦੀ ਸਿੰਘਾਂ ਨੇ ਸਾਡੇ ਵਾਸਤੇ ਕੁਰਬਾਨੀ ਕੀਤੀ ਹੈ ਨਾ, ਬੰਦੀ ਸਿੰਘਾਂ ਦਾ ਕੋਈ ਨਿੱਜੀ ਕੰਮ ਨਹੀਂ ਸੀ, ਬੰਦੀ ਸਿੰਘਾਂ ਨੇ ਸਾਡੇ ਵਾਸਤੇ, ਸਿੱਖ ਕੌਮ ਵਾਸਤੇ, ਪੰਥ ਵਾਸਤੇ ਉਹਨਾਂ ਨੇ ਕੁਰਬਾਨੀ ਕੀਤੀ ਆ।
ਜੀ।
ਤੇ ਅੱਜ ਪੰਥ ਨੂੰ, ਗੁਰੂ ਕੇ ਖਾਲਸੇ ਨੂੰ ਉਹਨਾਂ ਦੇ ਨਾਲ ਸਮੁੱਚੀਆਂ ਸਿੱਖ ਕੌਮ ਤੇ ਵੱਖ-ਵੱਖ ਜਥੇਬੰਦੀਆਂ ਨੂੰ ਅੱਜ ਵੀ ਨਾਲ ਖੜਨਾ ਚਾਹੀਦਾ ਜੀ।
ਬਾਬਾ ਜੀ, ਦੂਜਾ ਸਵਾਲ ਹੈਗਾ ਕਿ ਕੌਮੀ ਇਨਸਾਫ ਮੋਰਚੇ ਨੂੰ ਘੱਟੋ ਘੱਟ 1.5 ਸਾਲ ਹੋ ਗਿਆ ਲੱਗੇ ਨੂੰ।
ਹਾਂਜੀ।
ਇਹਦੇ ਵਿੱਚ ਜਿਹਨੇ ਸ਼ਮੂਲੀਅਤ ਕੀਤੀ ਸੀ ਸ਼ੁਰੂਆਤ ਦੇ ਵਿੱਚ,
ਹਾਂਜੀ,
ਸਤਪਾਲ ਸਿੰਘ ਫਰਾਂਸ, ਬਲਵਿੰਦਰ ਸਿੰਘ ਫਿਰੋਜ਼ਪੁਰੀਆ, ਇਸ ਤਰ੍ਹਾਂ ਬਾਪੂ ਗੁਰਚਰਨ ਸਿੰਘ, ਬਾਬਾ ਰਾਜਾ ਰਾਜ ਸਿੰਘ।
ਹਾਂਜੀ, ਹਾਂਜੀ, ਹਾਂਜੀ ਜੀ।
ਸੋ ਬਾਬਾ ਰਾਜਾ ਰਾਜ ਸਿੰਘ ਤਾਂ ਇੱਥੇ ਹਾਜ਼ਰ ਹੈਗੇ ਨੇ, ਜਿਹੜੇ ਬਾਕੀ ਆਗੂ ਹੈਗੇ ਸੀਗੇ ਉਹ ਅੱਜ ਕਿਉਂ ਨਹੀਂ ਮੋਰਚੇ ਤੇ ਦਿਸਦੇ?
ਹਾਂਜੀ ਜੀ।
ਇਹ ਜੀ ਅੱਜ ਮੋਰਚੇ ਦੇ ਇਸ ਤਰ੍ਹਾਂ ਜੀ, ਜਿਵੇਂ ਹੁਣ ਪਾਸੇ ਤੋਂ ਕਿਹਾ ਵੀ ਬਾਬਾ ਜੀ ਉਹਨਾਂ ਦਾ ਵੀ ਭਜਨ ਕੀਤਾ, ਰਾਜਾ ਰਾਜ ਸਿੰਘ ਦਾ ਵੀ ਤੇ ਫਰਾਂਸ ਜੀ ਦਾ ਵੀ, ਬਾਪੂ ਦਾ ਵੀ। ਇਹ ਗੁਰਮੁਖੋ ਵਾੜੀ ਵਾੜੀ ਦੇ ਨਾਲ ਕਰਕੇ ਇੱਥੇ ਮੋਰਚੇ ਦੀ ਬੇਤਪਾਕੀ ਕਰਕੇ ਜਦੋਂ ਇਹਨਾਂ ਦੇ ਕੋਈ ਮੁੱਠ ਭੇੜ ਕਈ ਕਿਰਾਂ ਦੀਆਂ ਦੁਨਿਆਵੀ ਵਿਚਾਰਾਂ ਦੀ ਲੜਾਈ ਦੇ ਜਦ ਸਦਕਾ ਇਲਜ਼ਾਮ ਲਾਏ ਗਏ ਕਈਆਂ ਦੇ ਉੱਤੇ ਵੱਧ ਘੱਟ ਇਹਨਾਂ ਨੇ ਆਪ ਹੀ ਇੱਕ ਦੂਜੇ ਦੇ ਉੱਤੇ ਲਾਏ।
ਜੀ ਜੀ ਜੀ।
ਉਹਦੇ ਨਾਲ ਬਾਪੂ ਗੁਰਚਰਨ ਸਿੰਘ ਜੀ ਵੀ ਆਪਦੇ ਘਰ ਚਲੇ ਗਏ
ਜੀ।
ਤੇ ਭਾਈ ਗੁਰਚਰਨ ਸਿੰਘ ਜੀ ਜਿਹੜੇ ਮੱਲਵਾਲ ਵਾਲੇ ਗੁਰਮੁਖ ਪਿਆਰੇ ਬਲਵਿੰਦਰ ਸਿੰਘ ਜੀ, ਉਹ ਵੀ ਆਪਣੇ ਘਰ ਚਲੇ ਗਏ
ਜੀ।
ਜੇ ਹੁਣ ਆਪਣੇ ਸਤਪਾਲ ਫਰਾਂਸ ਜੀ ਸੀ, ਉਹਨਾਂ ਨੂੰ ਜ਼ਿੰਮੇਵਾਰ ਬਣਾਇਆ ਤੇ ਉਹ ਵੀ ਗੁਰਮੁਖੋ ਪਿਆਰਿਓ ਥਾਂ ਥਾਂ ਤੇ ਪਿੰਡਾਂ ਦੇ ਵਿੱਚ ਹੋਰ ਮੋਰਚਿਆਂ ਤੇ ਭੱਜੇ ਫਿਰਦੇ ਆ। ਮੈਂ ਉਹਨਾਂ ਨੂੰ ਵੀ ਆਖਿਆ, ਮੈਂ ਕਿਹਾ ਤੁਸੀਂ ਇਹ ਮੋਰਚੇ ਬਾਰੇ ਕਾਲ ਲਾਇਆ ਕਰੋ, ਇੱਥੇ ਇਕੱਠ ਵਧਾਓ, ਇੱਥੇ ਸੇਧ ਦਿਓ। ਕਈ ਵਾਰੀ ਗੱਡੀ ਨਹੀਂ ਸੰਭਲਦੀ ਤੇ ਕੋਈ ਗੁਰਮੁਖੋ ਪਿਆਰੋ ਆਗੂ ਹੋਰ ਲਾ ਦੇਣਾ ਚਾਹੀਦਾ। ਕੋਈ ਕੌਮ ਦੇ ਵਿੱਚ ਆਗੂਆਂ ਦਾ ਨਹੀਂ ਘਾਟਾ, ਕੋਈ ਬੁੱਧੀਵਾਨਾਂ ਦਾ ਨਹੀਂ ਘਾਟਾ, ਕੋਈ ਜਰਨੈਲਾਂ ਦਾ ਨਹੀਂ ਘਾਟਾ, ਪਰ ਗੁਰਮੁਖੋ ਜਿਹੜੀ ਸਿੱਖ ਕੌਮ ਚਾਹੇ ਸਮੁੱਚਾ ਖਾਲਸਾ ਵਾ, ਉਹਨਾਂ ਨੂੰ ਪਛਾਣ ਕੇ ਗੁਰਮੁਖੋ ਇਹ ਮੋਰਚੇ ਦੀ ਚੜ੍ਹਦੀ ਕਲਾ ਵੱਲ ਲਿਜਾਣਾ ਚਾਹੀਦਾ ਮੋਰਚੇ ਨੂੰ। ਜੇ ਮੋਰਚੇ ਨੂੰ ਚੜ੍ਹਦੀ ਕਲਾ ਵੱਲ ਨਹੀਂ ਲਿਜਾਂਦੇ ਤੇ ਪੂਰੇ ਆ ਜਿਹੜੇ ਸਿੱਖ ਕੌਮ ਦਾ ਵੀ ਸਿਰ ਨੀਵਾਂ ਹੁੰਦਾ ਤੇ ਜਿੰਨੇ ਇੱਥੇ ਆ ਇਲਾਕਾ ਪੁਆਧ ਦਾ ਇਲਾਕਾ, ਇਹਨਾਂ ਦਾ ਸਿਰ ਵੀ ਨੀਵਾਂ ਹੁੰਦਾ ਜੇ ਮੋਰਚੇ ਦੀ ਹਾਰ ਹੁੰਦੀ ਆ ਤੇ।
ਜੀ ਜੀ।
ਹਾਂਜੀ, ਹੁਣ ਮੋਰਚਾ
ਬਾਬਾ ਪ੍ਰਗਟ ਸਿੰਘ ਜੀ, ਗੱਲ ਇਹ ਹੈਗੀ ਹੈ ਕਿ ਜੇ ਆਗੂ ਮੋਰਚਾ ਛੱਡ ਕੇ ਵਿੱਚੋਂ ਨਿਕਲਦੇ ਆ, ਫਿਰ ਕੌਮ ਇਹ ਗੱਲ ਕਹਿੰਦੀ ਹੈ ਵੀ ਸਾਡੇ ਆਗੂ ਵਿਕਾਊ ਨਿਕਲੇ ਜਾਂ ਇਹਨਾਂ ਦੀ ਸਰਕਾਰ ਦੇ ਨਾਲ ਮਿਲੀ ਭੁਗਤ ਹੋ ਗਈ।
ਹਾਂਜੀ ਹਾਂਜੀ।
ਹੁਣ ਇਹਨਾਂ ਤੇ ਕੀ ਇਲਜ਼ਾਮ ਸੰਗਤ ਲਗਾਏਗੀ?
ਹੁਣ ਜੀ ਇਹ ਇਲਜ਼ਾਮ ਜੋ ਸੰਗਤਾਂ ਲਾ ਰਹੀਆਂ ਉਹ ਬਿਲਕੁਲ ਸਹੀ ਜਾਇਜ਼ ਆ ਉਹਨਾਂ ਦੇ।
ਜੀ।
ਇਹ ਜਿਹੜੇ ਹੁਣ ਇਲਜ਼ਾਮ ਜੇ ਨਹੀਂ ਤੇ ਫਿਰ ਕਹਿੰਦੇ ਜਾਂ ਕੋ ਪ੍ਰੇਮ ਥੱਲਣ ਕਾ ਚਾਹੋ, ਸਿਰ ਧੜ ਤਲੀ ਗਲੀ ਮੇਰੀ ਆਓ। ਅਸੀਂ ਤਾਂ ਗੁਰਮੁਖੋ ਅੱਜ ਫਿਰੋਜ਼ਪੁਰ ਵਾਲੀ ਜਥੇਬੰਦੀ ਪੰਥ ਅਕਾਲੀ ਤਰਨਾ ਦਲ, ਇਹ ਸਮੁੱਚੀ ਕੌਮ ਦੀ ਮਾਨਤਾ ਹੈ ਕਿ ਸਰੀਰ ਤੇ ਸੀਸ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਅੰਮ੍ਰਿਤ ਛਕਣ ਲੱਗਿਆਂ ਹੀ ਦੇ ਦਿੱਤਾ ਸੀ। ਅਸੀਂ ਅੱਜ ਵੀ ਸਾਡਾ ਖੁੱਲ੍ਹਾ ਚੈਲੰਜ ਆ, ਅਸੀਂ ਬੰਦੀ ਸਿੰਘਾਂ ਦੇ ਨਾਲ ਤੱਤ ਪਰ ਤੱਤ ਖੜੇ ਆ, ਮੋਰਚੇ ਦੀ ਚੜ੍ਹਦੀ ਕਲਾ ਵਾਸਤੇ ਹਰ ਕੰਮ ਕਰਨ ਨੂੰ ਤਿਆਰ ਆ। ਤੇ ਅੱਜ ਵੀ ਅਸੀਂ ਕੌਮ ਦੇ ਸੱਚੇ ਤੇ ਸੁੱਚੇ ਗੁਰਮੁਖੋ ਪਿਆਰਿਓ ਸਿਪਾਹੀ ਬਣ ਕੇ ਕੌਮ ਦੇ ਨਾਲ ਖੜੇ ਆ।
ਬਾਬਾ ਜੀ, ਇਹ ਜਿਹੜੇ ਆਗੂ ਹੈਗੇ ਸੀਗੇ ਸਤਪਾਲ ਸਿੰਘ ਫਰਾਂਸ, ਬਲਵਿੰਦਰ ਸਿੰਘ ਫਿਰੋਜ਼ਪੁਰ, ਬਾਬਾ ਰਾਜਾ ਰਾਜ ਸਿੰਘ, ਬਾਪੂ ਗੁਰਚਰਨ ਸਿੰਘ, ਇਹਨਾਂ ਨੇ ਮੋਰਚਾ ਲਗਾਉਣ ਵੇਲੇ ਕਸਮਾਂ ਖਾਧੀਆਂ ਸੀ ਵੀ ਜਾਂ ਤਾਂ ਸਾਡੀ ਲਾਸ਼ ਉੱਠੇਗੀ ਜਾਂ ਤਾਂ ਬੰਦੀ ਸਿੰਘ ਬਾਹਰ ਆਉਣਗੇ, ਇੱਕ ਗੱਲ ਹੋਵੇਗੀ।
ਹਾਂਜੀ ਹਾਂ
ਤੁਸੀਂ ਕੀ ਕਹਿੰਦੇ ਹੋ?
ਹਾਂਜੀ।
ਇਹਦੇ ਵਿੱਚ ਜੀ ਮੈਨੂੰ ਉਹੀ ਗੱਲ ਨਜ਼ਰ ਆਉਂਦੀ ਕਈ ਵਾਰੀ ਵੀ ਜਿਹੜਾ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨਾਲ ਬੇਦਾਵਾ ਭੁੱਖਿਆਂ ਨੇ ਦਿੱਤਾ,
ਜੀ।
ਅੱਜ ਕੇ ਬਦਾਵਾ ਦੇ ਦਿੰਦੇ ਅਸੀਂ
ਜੀ।
ਉਹਦੇ ਵਿੱਚ ਤਾਂ ਭੁੱਖ ਨੇ ਸਤਾਏ ਤੇ ਉਹਨਾਂ ਨੇ ਕਹਿਤਾ ਵੀ ਅਸੀਂ ਹੁਣ ਭੁੱਖ ਦੇ ਸਤਾਏ ਦਿੰਨੇ। ਇੱਥੇ ਤਾਂ ਗੁਰਮੁਖੋ ਪਿਆਰਿਓ ਬਾਹਰਲੇ ਮੁਲਕਾਂ ਚੋਂ ਸਿੱਖ ਕੌਮ ਦੇ ਜਿਹੜੇ ਆਗੂ ਆ ਉਹਨਾਂ ਨੂੰ ਅਨੇਕਾਂ ਤਰ੍ਹਾਂ ਦੀਆਂ ਸਹੂਲਤਾਂ ਬਾਹਰ ਦੇ ਮੇਰੇ ਵੀਰਾਂ ਨੇ ਪਹੁੰਚਾਈਆਂ।
ਜੀ ਜੀ ਜੀ।
ਹੈਲੋ, ਉਹ ਸਹੂਲਤਾਂ ਜਿਹੜੀਆਂ ਸਾਰੀਆਂ ਪਹੁੰਚਾਈਆਂ, ਪਹੁੰਚਾ ਕੇ ਸਹੂਲਤਾਂ ਤੇ ਇਹਨਾਂ ਨੂੰ ਕਿਸੇ ਗੱਲ ਦੀ ਕਮਜ਼ੋਰੀ ਨਹੀਂ ਆਉਣ ਦਿੱਤੀ।
ਜੀ
ਗੁਰਮੁਖੋ ਇਹਨਾਂ ਦੀ ਜਿਹੜੀ ਬੇਤਫਾਕੀ ਆ ਨਾ, ਉਹਨੇ ਮੋਰਚੇ ਨੂੰ ਪਿੱਛੇ ਲੈ ਗਈ ਸਾਰਾ। ਬੇਤਫਾਕੀ ਇਹਨਾਂ ਦੀ, ਘਾਟਾ ਨਹੀਂ ਕਿਸੇ ਗੱਲ ਦਾ, ਇੱਥੇ ਕੋਈ ਕਮੀ ਨਹੀਂ ਰਹਿਣ ਦਿੱਤੀ।
ਜੀ ਜੀ ਜੀ।
ਕੌਮ ਨੇ ਸਾਥ ਵੀ ਇਹਨਾਂ ਦਾ ਦਿੱਤਾ, ਪਰ ਇਹਨਾਂ ਦੀ ਜਿਹੜੀ ਬੇਤਫਾਕੀ ਆ ਉਹ ਮੋਰਚੇ ਨੂੰ ਗੁਰਮੁਖੋ ਪਿਆਰੋ ਢੇਰਨੀ ਕਿਲਾ ਵੱਲ ਲੈ ਕੇ ਜਾ ਰਹੀ ਹੈ।
ਬਾਬਾ ਪ੍ਰਗਟ ਸਿੰਘ ਜੀ, ਜਿੱਥੇ ਮੋਰਚੇ ਦਾ ਮੇਨ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਮੇਨ ਸੜਕ ਬੰਦ ਕੀਤੀ ਹੋਈ ਸੀਗੀ, ਉੱਥੇ ਹੀ ਬਾਬਾ ਰਾਜਾ ਰਾਏ ਸਿੰਘ ਦਾ ਡੇਰਾ ਲੱਗਿਆ ਸੀਗਾ।
ਹਾਂਜੀ, ਹਾਂਜੀ,
ਉਹ ਮੇਨ ਰੋਡ ਜਿਹੜਾ ਖੋਲ੍ਹ ਦਿੱਤਾ ਗਿਆ, ਕੀ ਪੁਲਿਸ ਪ੍ਰਸ਼ਾਸਨ ਦੇ ਨਾਲ ਮਿਲੀ ਭੁਗਤ ਦੇ ਕਾਰਨ ਖੋਲ੍ਹਿਆ ਗਿਆ?
ਹਾਂਜੀ।
ਕਿਵੇਂ ਖੋਲ੍ਹਿਆ ਗਿਆ, ਕਿਉਂ ਖੋਲ੍ਹਿਆ ਗਿਆ, ਜਿਹਦੇ ਨਾਲ ਕੌਮ ਦੇ ਮੋਰਚਿਆਂ ਨੂੰ ਬੜੀ ਵੱਡੀ ਢਾਹ ਲੱਗੀ ਹੈ? ਤੁਸੀਂ ਕਿਵੇਂ ਵੇਖਦੇ ਹੋ?
ਅਸੀਂ ਤਾਂ ਨੇ ਜੀ ਜਿਹੜੇ ਬੰਦੇ ਜ਼ਿੰਮੇਵਾਰ ਉਹਨਾਂ ਨੂੰ ਤੁਹਾਨੂੰ ਪੁੱਛਣਾ ਚਾਹੀਦਾ ਸਵਾਲ, ਕਿਉਂ ਪੁੱਛਣ ਦਾ ਅਧਿਕਾਰ ਵੀ ਹਰ ਇੱਕ ਨੂੰ ਵੀ ਇਹ ਜਿਹੜੇ ਕਿਉਂ ਰਸਤਾ, ਜਿਹੜਾ ਰਸਤਾ ਦਾ ਗੁਰਮੁਖੋ ਬੰਦ ਕਰਾਂਗੇ ਤੇ ਪ੍ਰੈਸ਼ਰ ਪੈਣਾ ਵਾ, ਸਾਡਾ ਪ੍ਰੈਸ਼ਰ ਪੈਣਾ ਤੇ ਸਾਡੇ ਬੰਦੀ ਸਿੰਘਾਂ ਨੇ ਬਾਹਰ ਆਉਣਾ।
ਜੀ।
ਤੇ ਜੇ ਗੁਰਮੁਖੋ ਪਿਆਰਿਓ ਇਹਦਾ ਕੋਈ ਮੋਰਚੇ ਦਾ ਪ੍ਰੈਸ਼ਰ ਹੀ ਨਹੀਂ ਤੇ ਕਾਹਦਾ ਅਸਰ ਆ ਜਿਹੋ ਜਿਹੇ ਬੈਠੇ ਜਿਹੋ ਜਿਹੇ ਨਾ।
ਬਾਬਾ ਜੀ, ਜਿਹੜੀ ਸੜਕ ਬੰਦ ਕੀਤੀ ਸੀ ਸਰਕਾਰ ਦੀ ਰੀੜ੍ਹ ਦੀ ਹੱਡੀ ਸੀਗੀ, ਉਹ ਬੰਦ ਸੀਗਾ, ਲੇਕਿਨ ਜਦੋਂ ਮੇਨ ਰੋਡ ਖੋਲ੍ਹ ਦਿੱਤਾ ਗਿਆ ਫਿਰ ਉਹਦੇ ਤੇ ਪ੍ਰੈਸ਼ਰ ਜਿਹੜਾ ਖਤਮ ਹੋ ਗਿਆ।
ਹਾਂਜੀ ਹਾਂਜੀ ਹਾਂਜੀ,
ਹੁਣ ਮੋਰਚਾ ਜਿਹੜਾ ਨਾ ਲੱਗੇ ਦੇ ਬਰਾਬਰ ਹੈਗਾ।
ਖਤਮ ਹੋ ਗਿਆ। ਇਵੇਂ ਗੱਲ ਆ ਜੀ।
ਜੀ।
ਅਸੀਂ ਵੀ ਇਸ ਗੱਲ ਨੂੰ ਆਹੁੰਦੇ ਆ ਵੀ ਮੋਰਚੇ ਦਾ ਬਲ ਘਟ ਗਿਆ, ਲੋਕਾਂ ਦਾ ਵਿਸ਼ਵਾਸ ਟੁੱਟ ਗਿਆ, ਸੰਗਤਾਂ ਦਾ ਵਿਸ਼ਵਾਸ ਟੁੱਟ ਗਿਆ ਵੀ ਬਾਬੇ ਆਪਦੀ ਮਰਜ਼ੀ ਨਾਲ ਹੀ ਰਾਹ ਖੋਲ ਦਿੰਦੇ, ਮਰਜ਼ੀ ਨਾਲ ਹੀ ਇਹ ਬੰਦ ਕਰਾ ਦਿੰਦੇ ਆ। ਇਹ ਗੁਰਮੁਖੋ ਪਿਆਰਿਓ ਇਹ ਸਵਾਲ ਦਾ ਜਵਾਬ ਇਹ ਜਿਹਨੇ ਵੀ ਕੌਮ ਦੇ ਆਗੂ ਉਹਨਾਂ ਨੂੰ ਆਪਦਾ ਆਪ ਦੇਣਾ ਚਾਹੀਦਾ।
ਬਾਬਾ ਪ੍ਰਗਟ ਸਿੰਘ ਜੀ, ਪੁਲਿਸ ਪ੍ਰਸ਼ਾਸਨ ਨੇ ਤੁਹਾਨੂੰ ਵੱਡੀ ਚੇਤਾਵਨੀ ਦਿੱਤੀ ਹੈ ਵੀ ਜਾਂ ਤਾਂ ਇੱਥੋਂ ਮੋਰਚਾ ਚੱਕਿਆ ਜਾਵੇ, ਨਹੀਂ ਤਾਂ ਅਸੀਂ ਤੁਹਾਡੇ ਤੇ ਕਾਰਵਾਈ ਕਰਾਂਗੇ।
ਹਾਂ,
ਤੁਹਾਡੀਆਂ ਸਿੱਖ ਜਥੇਬੰਦੀਆਂ ਨੇ ਹੁਣ ਇਹਦੇ ਤੇ ਐਕਸ਼ਨ ਕੀ ਲਿਆ?
ਹਾਂਜੀ। ਦੂਜਿਆਂ ਦਾ ਤਾਂ ਪਤਾ ਨਹੀਂ, ਅਸੀਂ ਤਾਂ ਜੀ ਆਪਦੀ ਜਿਹੜੀ ਨੀਤੀ ਦੇ ਮੁਤਲਕ ਗੁਰੂ ਸਾਹਿਬ ਨੇ ਜੋ ਮਰਜ਼ਾਦਾ ਦੱਸੀ ਆ, ਸੂਰਾ ਸੋ ਪਛਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਭੀ ਨਾ ਛੋਡੂ ਕੇਤ। ਅਸੀਂ ਤਾਂ ਉਹ ਬਚਨ ਨੂੰ ਮੰਨ ਕੇ ਅੱਜ ਵੀ ਮੋਰਚੇ ਦੀ ਚੜ੍ਹਦੀ ਕਲਾ ਵਾਸਤੇ ਸਾਨੂੰ ਕੁਝ ਵੀ ਕਰਨਾ ਪਵੇ।
ਬਾਬਾ ਜੀ, ਜੇ ਤੁਹਾਡੇ ਤੇ ਪੁਲਿਸ ਪ੍ਰਸ਼ਾਸਨ ਲਾਠੀ ਚਾਰਜ ਕਰਦਾ, ਤੁਸੀਂ ਟਿਕੇ ਰਹੋਗੇ?
ਹਾਂਜੀ, ਅਸੀਂ ਕੋਈ ਸਾਨੂੰ ਲਾਠੀਆਂ ਦਾ ਡਰ ਨਹੀਂ, ਜੇ ਗੋਲੀ ਵੀ ਸਾਡੇ ਤੇ ਚਲਾਉਣ ਨਾ ਸਾਨੂੰ ਗੋਲੀ ਦਾ ਡਰ ਆ, ਨਾ ਅਸੀਂ ਗੋਲੀਆਂ ਤੋਂ ਡਰਦੇ ਆ, ਨਾ ਅਸੀਂ ਲਾਠੀਆਂ ਤੋਂ ਕਿਸੇ ਤੋਂ ਡਰਦੇ ਆ, ਤੇ ਨਾ ਹੀ ਅਸੀਂ ਕਿਸੇ ਤੇ ਨਜਾਇਜ਼ ਫੁਕਰਪੁਣਾ ਕਿਸੇ ਨੂੰ ਵਿਖਾਉਂਦੇ ਆ। ਚੌਂਕੜਾ ਮਾਰ ਕੇ ਬੈਠਿਆਂ ਤੇ ਵੀ ਕੋਈ ਆਣ ਕੇ ਕਰੇਗਾ, ਚੜ੍ਹਾਈ ਕਰਕੇ ਆਵੇਗਾ, ਉਹ ਫਿਰ ਚੜ੍ਹਿਆ ਆਵੇਗਾ, ਲੱਥਾ ਜਾਵੇਗਾ। ਤੇ ਚੜ੍ਹਦੀ ਕਲਾ ਅਕਾਲ ਪੁਰਖ ਵਾਹਿਗੁਰੂ ਨੇ ਉਹ ਖਾਲਸੇ ਦੇ ਹੱਥ ਹੀ ਹੁੰਦੀ ਆ ਜੀ।
ਬਾਬਾ ਜੀ, ਤੁਹਾਡੀ ਜਥੇਬੰਦੀ ਜਿਹੜੀ ਹੈਗੀ ਬਾਬਾ ਧੱਕੜ ਸਿੰਘ ਦੀ ਜਥੇਬੰਦੀ ਵੱਜਦੀ ਹੈ।
ਹਾਂਜੀ।
ਇੱਕ ਤੁਹਾਡੀ ਜਥੇਬੰਦੀ ਬੈਠੀ ਹੈ ਜਾਂ ਇੱਕ ਦੋ ਜਥੇਬੰਦੀਆਂ ਹੋਰ ਬੈਠੀਆਂ ਨੇ?
ਬਾਬਾ ਜੀ ਇੱਕ ਬੈਠੇ ਆ ਜਥੇਦਾਰ ਬਾਬਾ ਧਰਮ ਸਿੰਘ ਜੀ, ਜਥੇਬੰਦੀ ਬਾਬਾ ਨਰਾਇਣ ਸਿੰਘ ਜੀ ਦੀ, ਬਾਬਾ ਬਾਜ ਸਿੰਘ ਦੀ ਜਥੇਬੰਦੀ, ਉਹ ਵੀ ਗੁਰੂ ਤੋਂ ਪਿਆਰਿਓ ਸਾਡੇ ਲਾਗੇ ਡਟੇ ਬੈਠੇ ਯੋਧੇ।
ਜੀ।
ਬੜੇ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਆ, ਉਦੋਂ ਪਰੇ ਬਾਬਾ ਰਾਜਾ ਰਾਜ ਸਿੰਘ ਆ।
ਬਾਬਾ ਜੀ, ਇੱਕ ਸਵਾਲ ਹੋਰ ਕਰਦੇ ਹਾਂ ਕਿ ਜਿਵੇਂ ਬਾਬਾ ਰਾਜਾ ਰਾਜ ਸਿੰਘ ਇੱਥੋਂ ਖਨੌਰੀ ਬਾਰਡਰ ਤੇ ਜਾ ਕੇ ਆਪਣੀਆਂ ਫੌਜਾਂ ਲੈ ਕੇ, ਘੋੜੇ ਲੈ ਕੇ, ਜੋੜੇ ਲੈ ਕੇ ਪਹੁੰਚ ਗਏ ਸੀਗੇ, ਕੀ ਇਹ ਮੋਰਚਾ ਜਿਹੜਾ ਕੌਮੀ ਇਨਸਾਫ ਮੋਰਚਾ ਜਿੱਤ ਲਿਆ ਸੀਗਾ, ਇੱਥੋਂ ਉੱਠ ਕੇ ਗਏ ਸੀਗੇ?
ਜੀ ਹਾਂਜੀ। ਮਹਾਰਾਜ, ਜਿਹੜੇ ਤੁਸੀਂ ਆਗੂਆਂ ਤੇ ਸਵਾਲ ਕਰਦੇ, ਅਸੀਂ ਤਾਂ ਆਪ ਸੋਚਦੇ ਹਾਂ ਵੀ ਪਹਿਲਾਂ ਸਾਨੂੰ ਸਭ ਤੋਂ ਇਹ ਮੋਰਚੇ ਦੀ ਚੜ੍ਹਦੀ ਕਲਾ। ਜੇ ਉਹ ਅਸੀਂ ਕਿਸੇ ਦੇ ਮਗਰ ਭੱਜਦੇ ਹਾਂ ਤੇ ਲੋਕ ਸਾਨੂੰ ਇਹ ਵੀ ਕਹਿੰਦੇ ਆ ਵੀ ਬਾਬੇ ਸਾਡਾ ਮਗਰ ਮੋਰਚਾ ਖਰਾਬ ਕਰਨ ਆ ਗਏ ਆ।
ਜੀ ਜੀ।
ਉਹ ਜਥੇਬੰਦੀਆਂ ਨਾ ਜਿਹੜੀਆਂ ਵੀ ਕਾਮਰੇਟਾਂ ਦੀਆਂ, ਸਾਨੂੰ ਉਹ ਇਹ ਗੱਲ ਕਹਿੰਦੀਆਂ ਵੀ ਤੁਸੀਂ ਸਾਡਾ ਮੋਰਚਾ ਖਰਾਬ ਕਰਨ ਆਏ ਹੋ,
ਅੱਛਾ, ਉਲਟਾ ਇਹਨਾਂ ਤੇ ਇਲਜ਼ਾਮ ਲਾਏ।
ਇਲਜ਼ਾਮ ਲਾਉਂਦੇ ਆ ਜੀ। ਤੇ ਸਾਨੂੰ ਨਹੀਂ ਛੱਡ ਕੇ ਜਾਣਾ ਚਾਹੀਦਾ। ਜੇ ਅਸੀਂ ਜਾ ਕੇ ਉੱਥੇ ਸਟੇਜ ਤੇ ਬੋਲ ਕੇ ਆ ਸਕਦੇ ਹਾਂ ਵੀ ਜਿੰਨੀਆਂ ਵੀ ਬਾਰਡਰਾਂ ਤੇ ਲੱਗੇ ਮੋਰਚੇ, ਉਹ ਮੋਰਚਿਆਂ ਨੂੰ ਇਨਸਾਫ ਮੋਰਚੇ ਦਾ ਸਾਥ ਦੇਣਾ ਚਾਹੀਦਾ। ਇਹ ਸਾਨੂੰ ਕਹਿ ਕੇ ਆਉਣਾ ਚਾਹੀਦਾ ਉਹਨਾਂ ਨੂੰ ਜ਼ਰੂਰੀ
ਜੀ।
ਵੀ ਇਸ ਮੋਰਚੇ ਦਾ ਸਾਥ ਦੇਵੇ। ਜਿੰਨਾ ਵੀ ਖਨੌਰੀ ਬਾਰਡਰ ਵਾਲੇ ਆ, ਚਾਹੇ ਅੰਮ੍ਰਿਤਸਰ ਦੇ ਵਾਲੇ ਆ, ਚਾਹੇ ਜਿੰਨੇ ਵੀ ਉਹ ਜੇ ਇਹ ਮੋਰਚੇ ਤੇ ਬੈਠੇ ਹੋਣ, ਤੇ ਸਾਰੇ ਹੀ ਸਿੱਖਾਂ ਦੇ ਮਸਲੇ ਹੱਲ ਹੁੰਦੇ ਆ ਤੇ ਕੋਈ ਮੋਰਚੇ ਦਾ ਮੋਰਚਾ ਨਹੀਂ ਅੜਿਆ ਰਹਿ ਸਕਦਾ।
ਤੁਸੀਂ ਬਾਬਾ ਪ੍ਰਗਟ ਸਿੰਘ ਜੀ, ਅਗਲਾ ਸਵਾਲ ਹੈਗਾ ਕਿ ਸਿੱਖ ਕੌਮ ਨੂੰ ਕੀ ਸੁਨੇਹਾ ਦਿੰਦੇ ਹੋ?
ਅਸੀਂ ਇਹਨਾਂ ਨੂੰ ਇਹੀ ਸੁਨੇਹਾ ਦਿੰਦੇ ਆ ਗੁਰਮੁਖੋ, ਜਿਹੜੇ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆ, ਚਾਹੇ ਜਿਹੜੇ ਪੰਥ ਆ ਗੁਰੂ ਦਾ ਖਾਲਸਾ, ਇਹ ਅਕਾਲ ਪੁਰਖ ਦੀ ਫੌਜ ਆ, ਇਹਦਾ ਸਾਥ ਦਿਓ ਤੇ ਮੋਰਚੇ ਤੇ ਜਿਹੜੇ ਬੰਦੀ ਸਿੰਘ ਆ ਉਹਨਾਂ ਦੇ ਨਾਲ ਡਟੋ।
ਜੀ। ਥੋੜੇ ਸ਼ਬਦਾਂ 'ਚ ਗੱਲ ਕਰੋ।
ਜੇ ਅੱਜ ਘਰਾਂ 'ਚ ਲੋਕ ਤੁਹਾਡੇ ਵੋਟਾਂ ਲੈਣ ਆਉਂਦੇ, ਜੇ ਤੁਹਾਡੇ ਬੰਦੀ ਸਿੰਘ ਬਾਹਰ ਆਉਂਦੇ ਤੇ ਕਿਸੇ ਦਾ ਵੋਟ ਦੀ ਗੱਲਬਾਤ ਕਰੋ, ਤੇ ਨਹੀਂ ਤਾਂ ਤੁਸੀਂ ਗੁਰਮੁਖੋ ਪਿਆਰਿਓ ਆਪਦੇ ਫਰਜ਼ ਪਛਾਣ ਕੇ ਤੇ ਤੁਸੀਂ ਇਨਸਾਫ ਮੋਰਚੇ ਦਾ ਸਾਥ ਦਿਓ ਜੀ।
ਠੀਕ ਹੈ। ਬਾਬਾ ਪ੍ਰਗਟ ਸਿੰਘ ਜੀ, ਆਪ ਜੀ ਨੇ ਸਮਾਂ ਦਿੱਤਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ।
ਹਾਂਜੀ, ਧੰਨਵਾਦ ਆ ਜੀ ਆਪ ਜੀ ਦੇ ਚੈਨਲਾਂ ਦਾ।
ਸੋ ਦਰਸ਼ਕੋ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤਾਂ ਕਿ ਕੌਮੀ ਇਨਸਾਫ ਮੋਰਚੇ ਦੀ ਜਿਹੜੀ ਗੱਲ ਹਰੇਕ ਆਗੂ ਤੱਕ ਪਹੁੰਚੇ। ਸੋ ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਕਰਾਈ ਆਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।